ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਆਹ ਤਾਂ ਸੂਟ ਅੱਜ ਬਣਾ ਕੇ ਹਟੀ ਸੀ, ਲੈਸਾਂ ਲਾ ਕੇ ਜੀ ਬਾਹਾਂ ਤੇ ਇਹਦੇ ਤੇ। ਇੱਕ ਹੋਰ ਡਿਜ਼ਾਈਨ ਕੀਤਾ ਸੀ, ਉਹ ਮੈਨੂੰ ਦਿਖਿਆ ਨਹੀਂ ਹੈਗਾ, ਉਹ ਗਏ ਹੋਏ ਨੇ ਅੱਜ ਰੋਟੀ ਤੇ। ਤੇ ਨਾਲ ਆਹ ਸੂਟ ਆ ਮੇਰਾ, ਇਹਦਾ ਦੁਪੱਟਾ ਪ੍ਰਿੰਟ ਆ ਐਦਾਂ, ਮਤਲਬ ਇਹ ਆ ਵੀ ਵਿੱਚ ਤਾਂ ਸਿਰਫ ਇੱਕ ਫਲਾਵਰ ਹੀ ਆ, ਉੱਦਾਂ ਵਰਕ ਦੀ ਤਰ੍ਹਾਂ ਨਾ ਆਲੇ ਦੁਆਲੇ ਲਾਈਨ ਬਣੀ ਹੋਈ ਆ ਪ੍ਰਿੰਟ ਦੀ। ਇਹ ਵਾਲਾ ਹੈਗਾ ਮੇਰਾ ਸੂਟ। ਫਰੰਟ ਇਹ ਹੈਗਾ ਬਾਹਾਂ ਦਾ ਵਰਕ, ਇਹ ਹੈਗੀ ਆ ਬੈਕ। ਜਿਹੜੀ ਆਹ ਵਾਲੀ ਬੇਲ ਆ, ਇਹੀ ਬੇਲ ਦੁਪੱਟੇ ਤੇ ਪ੍ਰਿੰਟ ਹੋਈ ਹੋਈ ਹੈ। ਇਹ ਪ੍ਰਿੰਟ ਵੀ ਆ ਜੀ, ਉੱਪਰ ਇਹਦੇ ਵਰਕ ਹੋਇਆ ਹੋਇਆ। ਆਹ ਵਾਲਾ ਤੁਹਾਨੂੰ ਨੇੜੇ ਤੋਂ ਦਿਖਦਾ ਹੋਊਗਾ, ਆਹ ਵਾਲੀ ਨਾਲ ਦੇ ਉਹਦੇ ਨਾਲ ਬਾਰਡਰ ਲਾਈਨ ਉਹ ਕੀਤੀ ਹੋਈ ਹੈ ਵਰਕ। ਬਾਕੀ ਜਿਹੜੇ ਸੂਟ ਸਟਿਚ ਕਰਨ ਵਾਲੇ ਸੀ ਉਹ ਆਪਣੇ ਤਕਰੀਬਨ ਹੋ ਗਏ, ਕਿਉਂਕਿ ਜਿਹੜੇ ਇਹਨਾਂ ਦੇ ਸੀ, ਜਿਵੇਂ ਭਰਜਾਈ ਦੇ ਸੀ, ਮੰਮੀ ਦੇ ਸੀ, ਉਹ ਹੋ ਗਏ ਨੇ। ਮੇਰੇ ਵਾਲੇ ਕੁਛ ਹੋ ਗਏ, ਕੁਛ ਰਹਿ ਗਏ। ਕਿਉਂਕਿ ਜੀ ਮੇਰੇ ਤਾਂ ਮੈਨੂੰ ਇਹ ਸੀ ਵੀ ਮੈਂ ਉੱਥੇ ਵੀ ਕਰ ਲੂੰਗੀ, ਵੈਸੇ ਮੈਂ ਲੈ ਆਈ ਸੀ ਕਿਉਂਕਿ ਮੈਨੂੰ ਇਹ ਹੋ ਜਾਂਦਾ ਵੀ ਚਲੋ ਜਿਹੜਾ ਹੋਊਗਾ ਫਿਰ ਉਹ ਕਰ ਲਾਂਗੇ, ਉਹ ਵੀ ਆਉਣ ਵਾਲੇ ਨੇ। ਫਿਰ ਇਹ ਹੁੰਦਾ ਵੀ ਉਹਨਾਂ ਨੂੰ ਸੁਨੇਹਾ ਆਇਆ ਸੀ ਰੋਟੀ ਦਾ, ਜੋ ਉਹ ਗਏ ਹੋਏ ਨੇ ਅੱਜ ਰੋਟੀ ਤੇ। ਆਪਾਂ ਜਿਹੜਾ ਕਰਨ ਵਾਲਾ ਸੀ ਕੰਮ ਉਹ ਕੀਤੇ। ਹੁਣ ਮੈਂ ਲੱਗੀ ਹੋਈ ਸੀ ਆਪਦੇ ਸੂਟ।
ਬਾਕੀ ਸੂਟ ਤਾਂ ਕਾਫੀ ਸੀਗੇ ਇਹਨਾਂ ਦੇ ਦੋਨਾਂ ਦੇ, 7-8 ਸੂਟ ਸੀਗੇ। ਮੰਮੀ ਦੇ, ਬੇਅੰਤ ਦੇ ਸੂਟ ਸਿਲਾਈ ਕਰਨ ਵਾਲੇ, ਇਹ ਤਾਂ ਮੇਰਾ ਸੀ ਆਪਦਾ। ਚਲੋ ਜੀ, ਹੁਣ ਦੇਖਦੇ ਹਾਂ ਸ਼ਾਮ ਦੇ ਕੰਮਕਾਰ, 3:30 ਹੋ ਗਏ, ਫਿਰ ਮਿਲਦੇ ਹਾਂ ਆਪਾਂ। ਤੁਹਾਨੂੰ ਸੂਟ ਦਿਖਾਉਣਾ ਸੀ ਜਿਹੜਾ ਇਹ ਮਿਲਿਆ ਸੀ ਆਪਾਂ ਨੂੰ ਚੂੜਾ ਵਧਾਈ ਦਾ। ਹਾਂਜੀ, ਫਿਰ ਮੈਂ ਉਸ ਤੋਂ ਬਾਅਦ ਲੱਗ ਗਈ ਸੀ ਆਪਣੇ ਕੱਪੜੇ ਸਟਿਚ ਕਰਨ। ਵੈਸੇ ਕੱਪੜੇ ਤਾਂ ਸਟਿਚ ਕਰ ਰਹੀ ਸੀਗੀ, ਉਹਦੇ ਵਿੱਚ ਹੀ ਤੁਹਾਨੂੰ ਦਿਖਾਇਆ ਸੀਗਾ ਉੱਠ ਕੇ। ਮੈਂ ਕਿਹਾ ਚਲੋ ਜੀ, ਵੀਡੀਓ ਦੀ ਵੀ ਸਟਾਰਟਿੰਗ ਆਪਾਂ ਥੋੜ੍ਹੀ ਬਹੁਤੀ ਨਾਲ ਦੀ ਨਾਲ ਕਰ ਹੀ ਲਈਏ, ਕਿਉਂਕਿ ਕਾਫੀ ਟਾਈਮ ਹੋ ਗਿਆ ਸੀ। ਤਾਂ ਕਰਕੇ ਫਿਰ ਵੀਡੀਓ ਦੀ ਸਟਾਰਟਿੰਗ ਕਰਨ ਲੱਗੇ ਸੀ, ਕਿਉਂਕਿ 2-3 ਕੁ ਦਿਨ ਨਾ ਕਾਫੀ ਆਪਾਂ ਬਿਜ਼ੀ ਰਹੇ ਹਾਂ ਸਟਿਚ ਕਰਨ ਲਈ। ਇੱਥੇ ਮੰਮੀ ਹੋਣੀ ਵੀ ਆ ਗਏ ਸੀ, ਇਹਨਾਂ ਨੇ ਜਾ ਕੇ ਆਉਣਾ ਸੀ ਮੋਟਰ 'ਤੇ, ਖੂਹ 'ਤੇ, ਮੋਟਰ 'ਤੇ, ਮਤਲਬ ਖੇਤਾਂ 'ਚ ਜਾ ਕੇ ਆਉਣਾ ਸੀਗਾ, ਕਿਉਂਕਿ ਹਰ ਇੱਕ ਦਾ ਮਤਲਬ ਅਲੱਗ-ਅਲੱਗ ਏਰੀਏ ਨੇ, ਉੱਦਾਂ ਦੀ ਅਲੱਗ-ਅਲੱਗ ਉਹਨਾਂ ਦੀਆਂ ਬੋਲੀਆਂ ਹੁੰਦੀਆਂ ਨੇ, ਹੈ ਨਾ, ਵੀ ਹਰ ਇੱਕ ਦੀ ਬੋਲੀ ਅਲੱਗ ਹੁੰਦੀ ਆ, ਵੀ ਕੋਈ ਕੁਛ ਕਹਿੰਦਾ, ਕੋਈ ਕੁਛ। ਅਤੇ ਮੈਨੂੰ ਕਹਿ ਰਹੇ ਸੀਗੇ, ਕਹਿੰਦੇ ਤੂੰ ਚੱਲ। ਮੈਂ ਕਿਹਾ ਨਹੀਂ ਵੀ ਮੈਂ ਸੂਟ ਸਟਿਚ ਕਰਨ ਲੱਗੀ ਸੀ, ਬਟ ਉਹ ਥੋੜ੍ਹਾ ਰਹਿੰਦਾ ਸੀ ਅਤੇ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਜੀ ਆਪਾਂ ਸੂਟ ਕੰਪਲੀਟ ਕਰ ਲਈਏ। ਮੈਂ ਕਿਹਾ ਵੀ ਤੁਸੀਂ ਜਾ ਆਓ। ਬਸ ਉਹ ਮੋਟਰ ਤੋਂ ਆ ਗਏ ਸੀ, ਉਹਨਾਂ ਦੇ ਆਇਆਂ 'ਤੇ ਹਜੇ ਮੰਮੀ ਮੈਨੂੰ ਕਹਿੰਦੇ, ਕਿੰਨਾ ਕੁ ਰਹਿੰਦਾ? ਮੈਂ ਕਿਹਾ ਬਸ ਥੋੜ੍ਹਾ ਹੀ ਆ ਵੀ। ਕਹਿੰਦੇ ਚਲ ਬਾਹਰ ਵਿਹੜੇ 'ਚ ਬੈਠਦੇ ਹਾਂ ਵੀ ਹੁਣ ਸ਼ਾਮ ਜਿਹੀ ਹੋ ਗਈ। ਮੈਂ ਕਿਹਾ ਚਲੋ ਕੋਈ ਨਾ ਵੀ ਤੁਸੀਂ ਬੈਠੋ ਅਤੇ ਮੈਂ ਆਉਂਦੀ ਹਾਂ। ਉਹਨਾਂ ਨੇ ਧਨੀਆ ਸਮਾਰਨਾ ਸੀਗਾ, ਤਾਂ ਹੁਣ ਤਾਂ ਵੈਸੇ ਧਨੀਏ ਦੀ ਮੌਸਮ ਨਹੀਂ ਰਹੀ ਹੈਗੀ ਵੀ ਕਿਉਂਕਿ ਪੱਕ ਚੁੱਕੇ ਆ।
ਚੱਲ ਆਇਆ ਖਿੱਚਣ ਖੁੱਚਣ ਨੂੰ ਰਹਿਣ ਦੇ, ਤੂੰ 21 ਬੈਠਕਾਂ ਕੱਢ ਦੇ ਬਸ ਉੱਪਰ।
ਹਾਂ ਬੜੇ
ਆਹ ਦੇਖੋ ਜੀ ਇੱਧਰ ਨਾ ਇਹ ਨਾ
ਆ ਤੁਸੀਂ ਫੈਂਟੀ ਮਾਰੋ। ਹਾਂ ਤੇ ਪਹਿਲੀ ਫੋਟੋ ਆ ਗਈ ਫੇਰ।
ਫਾਇਦਾ ਕੀ ਆ ਫਿਰ, ਵੱਧ ਬੈਠ ਹੋਣਗੀਆਂ ਫਿਰ ਜੇ ਨਾ ਆਈ ਫੋਟੋ
ਇਹ ਸਾਡੀ ਮਰਜ਼ੀ ਆ।
ਤਾਂ ਸਾਡੀ ਮਰਜ਼ੀ
ਜਿਹੜਾ ਨਾ ਭਾਬੀ ਬਣਦਾ, ਕੀ ਬਣਦਾ?
ਭਾਬੀ।
ਭਾਬੀ।
ਜਿਹੜਾ ਭਾਬੀ ਬਣਦਾ ਜੀ, ਉਹ ਬੈਠਕਾਂ ਕੱਢ ਰਿਹਾ ਏ।
ਹੁਣ ਤਾਂ ਬੈਠਕਾਂ ਕੱਢਣੀ ਪੈਣੀ ਆ ਨੇ ਭਾਈ।
ਹਾਂ, ਉਹ ਤਾਰਾਂ ਨੂੰ ਚੜਨਾ ਪੈਣਾ।
ਇੱਧਰ ਦੇਖੋ, ਸੂਟ ਸਿਲਾਈ ਕੀਤੇ ਹੋਏ ਫਿਰਦੀਆਂ ਨੇ ਸਾਰੇ ਘਰ 'ਚ ਕੱਪੜੇ।
ਆ ਗਈ ਆ
ਆ ਤੁਸੀਂ ਚੱਲੋ।
ਬੈਠਕਾਂ ਤਾਂ ਕੱਢੀਆਂ ਨਹੀਂ ਗਈਆਂ
ਬੈਠਾ ਕੱਢੂ ਬਾਲੇ ਹਰੇ ਕਿੱਥੇ ਬੈਠ ਤਾਂ ਕੱਢਣੀਆਂ ਨੇ।
ਬੈਠ ਚੱਲੂ, ਬੈਠ ਨਹੀਂ ਕਿਤੇ ਆਏ ਕਿਵੇਂ ਦੱਸ।
ਫਿਰ ਰਾਤ।
ਤਾਂ ਸਿਰ ਪਾੜਦਾ ਫਿਰ ਪਤਾ ਨਹੀਂ
ਬਸ ਕਰ
ਦੋ ਵਾਰੀ ਫੈਂਟੀ।
ਨਿਗਾਹ
ਨਾ।
ਨਿਗਾਹ ਹੀ ਨਹੀਂ ਲੱਗਦੀ ਹੁਣ ਤਾਂ।
ਮੈਂ ਕਿਹਾ ਨਵੀਂ ਗੱਲ ਨਹੀਂ ਆਰਾਮ ਨਾਲ ਬਸ।
ਥੱਲਿਓਂ ਦਸਵਾਂ।
ਮਾਲਾ ਹੈ ਨਹੀਂ ਆਪਣਾ ਜੱਪੂ ਸੌਖਾ ਨਹੀਂ।
1 2 3 4 5 6 7 8 9 10, 8 ਬੈਠਕਾਂ।
ਹਾਏ ਹਾਏ,
ਇੱਕ
ਉਹ ਸਿੱਧਾ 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 ਹੋ ਗਏ।
ਸਿੱਧਾ ਹੋ ਕੇ।
ਜਿੰਨਾ ਚਿਰ ਸਿੱਧਾ ਨਹੀਂ ਹੋਇਆ ਮੈਂ ਬੈਠ ਕੇ ਨਹੀਂ ਮੰਨਣੀ।
6 7
ਆਹ ਦੇਖੋ ਜੀ ਨਾਨਕੇ ਕੀ ਕੁਝ ਕਰਦੇ ਨੇ ਮੇਰੇ ਮੁੰਡੇ।
8 ਹੋ ਗਈਆਂ। ਆ ਜੀ ਜੀ, ਹਾਂਜੀ।
ਨਾਨਕੇ ਗਿਆਂ ਦਾ ਹਾਲ ਦੇਖੋ ਜੀ, ਪਰ ਮਜ਼ਾਕ ਕਰਦੀ ਹਾਂ ਜੀ। ਬਹੁਤ ਇੰਜੋਏ, ਮਤਲਬ ਫੁੱਲ ਇੰਜੋਏ ਹੋ ਰਿਹਾ ਦਿਨਾਂ ਦੇ ਵਿੱਚ ਜਿੰਨਾ ਵੀ ਆ। ਕਿਹਦੇ ਕਿਹਦੇ ਮਾਮੇ ਆਪਦੇ ਭਾਣਜਿਆਂ ਦੇ ਨਾਲ ਦੋਸਤਾਂ ਦੀ ਤਰ੍ਹਾਂ ਰਹਿੰਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਜਿਵੇਂ ਸਾਨੂੰ ਆਪਣੇ ਨਾਨਕੇ ਹੁੰਦੇ ਸੀ, ਉੱਦਾਂ ਹੀ ਮੇਰੇ ਬੱਚੇ ਦੇ ਨਾਨਕੇ ਆ,
ਨਾਨੂ
ਚੌਲ।
ਸੇਮ ਇਹ ਚੀਜ਼ ਆ।
ਨਹੀਂ ਨਹੀਂ।
ਟੱਚ ਵੁੱਡ, ਕਿਸੇ ਦੀ ਨਜ਼ਰ ਨਾ
ਨਾਨੂ ਦੀ ਸੇਫਟੀ ਰੱਖੀ ਹੋਈ ਆ ਥੋੜੀ।
ਮੰਮੀ ਦਾ ਕੌਲੀ ਚ ਪਾ ਦੇ, ਮੰਮੀ ਕਹਿੰਦੀ ਉਹ ਕਰਨੀ ਆ।
ਲੱਗੇ, ਵੀ ਪਰਮਾਤਮਾ ਹਮੇਸ਼ਾ ਹੀ ਇੱਦਾਂ ਹੀ ਸਾਡਾ ਸਭ ਦਾ ਪਿਆਰ ਬਣਾਈ ਰੱਖੇ।
ਨੀ ਤੂੰ ਨਾਗਾਂ ਦੀ ਪੱਟੀਏ, ਤੂੰ ਕਾਬੂ ਨਹੀਂ ਆਉਂਦੀ ਮੈਨੂੰ
ਰੋਟੀ ਕੇ ਢਾਲ ਮੈਂ।
ਚੌਲ ਜਿਹੜੇ ਬਣਾਏ ਥੋੜੇ ਥੋੜੇ ਲੈ ਲਓ, ਉਹ ਬਸ ਸੱਜਰੇ।
ਹਾਂ, ਉਹੀ ਜਿਹੜੀ ਕੜਾਹੀ
ਅੱਛਾ, ਚੌਲ ਲੈ ਲੈਂਦੇ।
ਜਿਹੜੀ ਕੜਾਹੀ ਕਰੀ ਆ।
ਮੈਂ ਬਾਅਦ ਚ ਖਾ ਲੈਂਗੇ।
ਮੰਮਾ, ਮੇਰੇ ਨਾਲ ਦੀ ਹੈਲੋ ਚੱਕੋ ਰੋਟੀ।
ਮੈਂ ਤਾਂ ਮਿੱਠੇ ਨੇ, ਫਿਰ ਬਾਅਦ ਚ ਖਾਊਂਗਾ ਤਾਂ।
ਛੋਟੀ ਇੱਕ ਕੌਲੀ ਪਾਈ ਸੀ, ਫਿਰ ਵੀ ਬਣ ਗਈ। ਚੱਕ।
ਕੋਈ ਨਹੀਂ, ਥੋੜਾ ਥੋੜਾ ਪਾ ਲਾ, ਆ ਹੀ ਲੈ ਲਓ।
ਅੱਜ ਖਾ ਵੱਧ ਗਏ।
ਵੀ ਮੈਂ ਸਮਾਨ ਬਹੁਤ ਖਾਦਾ ਹੋਇਆ, ਮੈਂ ਤਾਂ ਖਾਣੀ।
ਮੈਂ ਬਾਅਦ ਚ ਖਾ ਲੈਂਗੇ।
ਹਮਨੇ ਨਹੀਂ ਖਾਣੀ।
ਸਾਰੇ ਲਿਆਂਦੇ।
ਚੱਕਾ ਤਾਂ ਮੈਂ ਪਾ ਦੇ।
ਮੈਂ ਇੱਕ ਪਹਿਲਾਂ ਪਿਆ।
ਚਲ ਵਧੀਆ, ਰੋਟੀ ਘੱਟ ਖਾ ਲੈਂਗੇ ਹੁਣ। ਹਾਂ, ਮੈਂ ਚੌਲ ਖਾਦੇ ਜਾਣਗੇ।
ਮੈਂ ਖਾਣੇ ਨਹੀਂ ਗੇ, ਫਿਰ ਇੱਥੇ ਬਹਿ ਜਾਓ।
ਡੈਡੀ ਨੂੰ ਲਿਆ ਦੇ ਕੌਲੀ। ਡੈਡੀ ਨੂੰ ਉੱਧਰ ਲਿਆ ਦੇ ਕੌਲੀ ਚ।
ਲੈ ਕੇ ਨਹੀਂ।
ਯਾਰ,
ਹਾਂ, ਉਹ ਪਾ
ਹੈਲੋ, ਉੱਥੇ ਬੈਠੇ ਫਿਰ ਮੈਨੂੰ ਰੋਟੀ ਖਾਣ ਦੇ।
ਮੈਂ ਤਾਂ ਉਰੇ ਬੈਠ।
ਆ ਫਿਰ ਤਾਂ ਰੋਟੀ ਤਾਂ ਖਾਣੀ ਨਹੀਂ ਪੁੱਤ।
ਹਾਂ, ਆ ਨਾਲੇ ਸਿਰ ਨੰਗਾ ਇੱਕ ਪਾਸਾ।
ਆ ਇੱਕ।
ਕੋਈ ਨਹੀਂ। ਨਾਨੂ ਖੇਡਣੀ ਆ ਇੱਕ ਸੀਟੀ ਨਾ, ਖਾ ਲਓ, ਖਾ ਲਓ।
ਤੈਨੂੰ ਤੇ ਚੌਲ
ਮਾਣਾ ਤਾਂ ਉੱਤੇ ਗੱਲ ਨਹੀਂ ਮਰਜ਼ੀ ਕਰ ਲੈਂਗੇ।
ਤੇਰੀ ਨੇ।
ਉਹਨੇ ਮੈਂ ਲੈਣਾ, ਰੋਟੀ ਬਣਾਉਣੀ।
ਖਾਣੇ ਕਈ ਵਾਰੀ ਹਟਾ ਵੀ ਲੈਂਦੇ ਆ।
ਰੋਟੀ ਲੈਣੀ ਔਰ ਅੱਧੀ
ਮਾਣਾ ਦਿਮਾਗ
ਬਸ ਉਹਨੇ ਬਣੇ ਹੋਏ।
ਮੈਂ ਚੌਲਾਂ ਵਧੀਆ।
ਨਾਲੇ ਹੁਣ ਖਾਦੇ ਵੀ ਨਹੀਂ।
ਉੱਥੇ
ਖਾਦੇ ਕੀ ਨੇ
ਖਾਦੇ ਕਿਉਂ ਨਹੀਂ?
ਖਾਧੇ ਆ।
ਸਾਰਿਆਂ ਨੇ ਖਾਦੇ ਉੱਥੇ।
ਮੱਥਾ ਟੇਕਿਆ ਉੱਥੇ।
ਅੱਛਾ।
ਖਾਦੇ ਨਹੀਂ।
ਚੱਲ ਮੇਰਾ ਕਮੀਜ਼ ਪੂਰਾ ਹੋ ਗਿਆ, ਜੇ ਮੈਂ ਚੱਲ ਜਾਂਦੀ ਮੇਰਾ ਰਹਿ ਜਾਣਾ ਸੀ। ਮੈਂ ਤਾਂ ਉੱਥੇ ਜਾ ਕੇ ਹੋਰ ਝਮੇਲੇ ਪਾ ਲੈਣੇ ਸੀ ਵੀ ਉਹ ਦੇ ਕੇ ਆਈ, ਉਹ ਦੇ ਕੇ ਆਈ। ਹਲੇ ਨਹੀਂ ਚਲੋ। ਇਹ ਜਾਂਦੇ ਸੀ ਮੈਂ ਜਿਹੜੇ ਹੁਣ ਲੈ ਕੇ ਗਏ ਸਾਰੇ ਹੋ ਗਏ। ਚਾਰ ਰਹਿ ਗਏ।
ਵਿਚਾਰੇ ਫੋਟੋ ਤੇ ਫੋਟੋ ਕਿੰਨੀ ਅੱਗੇ।
ਗੁੱਸਾ ਹੋਵੇ। ਅੱਜ ਪਹਿਲਾਂ ਤੇਰੇ ਵਾਲੇ ਹੋਏ ਦੋਨੇ।
ਉਹ ਚੱਕੋ ਆਪਦਾ।
ਅੱਜ ਪੀਲੇ ਨੂੰ ਲਾਉਣ ਵਾਲੀ ਤੇ ਉਹ ਦੂਆ ਲਾਈਨਿੰਗ ਵਾਲਾ, ਉਹ ਤੋਂ ਬਾਅਦ ਦੋ ਮੇਰੇ ਹੋਏ।
ਬਸ ਜੀ, ਫਿਰ ਸਾਰਿਆਂ ਨੇ ਰੋਟੀ ਖਾਧੀ। ਰੋਟੀ ਖਾਣ ਤੋਂ ਬਾਅਦ ਫਿਰ ਚਲੇ ਗਏ ਸੀ ਸੈਰ ਕਰਨ। ਸੈਰ ਕਰਕੇ ਆ ਕੇ ਫਿਰ ਬਸ ਜੀ ਗੱਲਾਂ ਬਾਤਾਂ ਕੀਤੀਆਂ ਅਤੇ ਪੈਣ ਦੀ ਤਿਆਰੀ ਸੀ, ਕਿਉਂਕਿ ਅਸੀਂ ਫਿਰ ਵਾਪਸੀ 'ਚ ਆਉਣਾ ਸੀਗਾ, ਤਾਂ ਕਰਕੇ ਗੱਲਾਂ ਕਰਦੇ ਹੁਣ ਟਾਈਮ।